ਸਵਾਗਤ ਹੈ PTC News ਵਿਸਾਰ ਦਰਸ਼ਕਾਂ ਦਾ, ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ ਵਿਚਾਰ ਤਕਰਾਰ। ਇੱਕ ਬੇਹੱਦ ਅਹਿਮ ਤੇ ਖਾਸ ਮੁੱਦੇ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸ਼ਰਾਬ ਪਾਲਿਸੀ ਦੇ ਮਾਮਲੇ ਦੇ ਵਿੱਚ ਅੰਦਰ ਹੋਏ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਅੱਜ ਬਹੁਤ ਵੱਡਾ ਝਟਕਾ ਲੱਗਿਆ। ਦਿੱਲੀ ਹਾਈ ਕੋਰਟ ਨੇ ਬਹੁਤ ਵੱਡਾ ਝਟਕਾ ਦਿੱਤਾ। ਇੱਕ ਬਹੁਤ ਵੱਡੀ ਉਮੀਦ ਲੈ ਕੇ ਹਾਈ ਕੋਰਟ ਦੇ ਵਿੱਚ ਇਹ ਗ੍ਰਿਫਤਾਰੀ ਦੇ ਖਿਲਾਫ ਪਟੀਸ਼ਨ ਪਾਈ ਗਈ ਸੀ, ਉਹ ਪਟੀਸ਼ਨ ਜਿਹੜੀ ਹੈ ਹਾਈ ਕੋਰਟ ਨੇ ਖਾਰਜ ਕਰ ਦਿੱਤੀ ਹੈ। ਨਾ ਸਿਰਫ ਖਾਰਜ ਕੀਤੀ ਹੈ, ਬਲਕਿ ਉਹ ਉਹ ਗੱਲਾਂ ਕਹੀਆਂ ਨੇ ਜਿਸ ਤੋਂ ਬਾਅਦ ਜਿਹੜੀਆਂ ਗੱਲਾਂ ਆਮ ਆਦਮੀ ਪਾਰਟੀ ਕਰਦੀ ਸੀ, ਉਹਨਾਂ ਸਾਰੀਆਂ ਗੱਲਾਂ ਦਾ ਇੱਕ ਤਰ੍ਹਾਂ ਦੇ ਨਾਲ ਜਵਾਬ ਹੈ ਜਿਹੜਾ ਹਾਈ ਕੋਰਟ ਨੇ ਦੇ ਦਿੱਤਾ। ਇੱਕ ਤਾਂ ਮੁੱਦਾ ਇਹ ਹੈ, ਦੂਜਾ ਮੁੱਦਾ ਹੈਗਾ ਚੋਣ ਜਾਬਤੇ ਦੀ ਉਲੰਘਣਾ ਦਾ ਮੁੱਦਾ। ਸਿਨੇਮਿਆਂ ਦੇ ਵਿੱਚ ਚੱਲ ਰਹੀਆਂ ਸਰਕਾਰੀ ਮਸ਼ਹੂਰੀਆਂ ਦੇ ਖਿਲਾਫ ਇੱਕ ਪਟੀਸ਼ਨ ਪਾਈ ਗਈ ਸੀ, ਇੱਕ ਕੰਪਲੇਂਟ ਕੀਤੀ ਗਈ ਸੀ। ਉਸ ਕੰਪਲੇਂਟ ਤੇ ਕਾਰਵਾਈ ਕਰਦੇ ਹੋਇਆਂ ਇਲੈਕਸ਼ਨ ਕਮਿਸ਼ਨ ਨੇ ਦੋ ਸਿਨੇਮਾ ਘਰਾਂ ਦੇ ਮਾਲਕਾਂ ਦੇ ਖਿਲਾਫ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ। ਮਸ਼ਹੂਰ ਆਰਟੀਆਈ ਐਕਟਿਵਿਸਟ ਮਾਣਕ ਗੋਇਲ ਸਾਹਿਬ ਨੇ ਇਹ ਜਿਹੜੀ ਹੈ ਇਹ ਆਰਟੀਆਈ ਪਾਈ ਸੀਗੀ, ਸ਼ਿਕਾਇਤ ਕੀਤੀ ਸੀ ਔਰ ਸ਼ਿਕਾਇਤ ਤੋਂ ਬਾਅਦ ਇਹ ਕਾਰਵਾਈ ਹੋਈ ਹੈ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਿੰਦਾ ਕਿ ਦਿੱਲੀ ਹਾਈ ਕੋਰਟ ਨੇ ਕੇਜਰੀਵਾਲ ਦੀ ਪਟੀਸ਼ਨ ਜਿਹੜੀ ਖਾਰਜ ਕੀਤੀ ਹੈ, ਉਸ ਤੋਂ ਬਾਅਦ ਕਿਆ ਕੁਝ ਕੀ ਕੁਝ ਕਿਹਾ ਗਿਆ, ਇਹ ਤੁਹਾਨੂੰ ਦੱਸ ਦਿੰਦੇ ਹਾਂ। ਇਹ ਖਾਰਜ ਹੋ ਗਈ ਹੈ ਪਟੀਸ਼ਨ। ਈਡੀ ਵੱਲੋਂ ਸ਼ਰਾਬ ਘੁਟਾਲੇ ਦੇ ਵਿੱਚ ਕੇਜਰੀਵਾਲ ਦੀ ਗ੍ਰਿਫਤਾਰੀ ਜਾਇਜ਼ ਹੈ, ਇਹ ਹਾਈ ਕੋਰਟ ਕਹਿੰਦੀ ਹੈ। ਈਡੀ ਦੇ ਮੁਤਾਬਕ ਕੇਜਰੀਵਾਲ ਅਪਰਾਧ ਦੇ ਵਿੱਚ ਸ਼ਾਮਲ ਨੇ, ਹਾਈ ਕੋਰਟ ਦਾ ਦਾਅਵਾ। ਈਡੀ ਦੇ ਮੁਤਾਬਕ ਕੇਜਰੀਵਾਲ ਨੇ ਸਬੂਤ ਮਿਟਾਉਣ ਦੀ ਕੋਸ਼ਿਸ਼ ਵੀ ਕੀਤੀ, ਹਾਈ ਕੋਰਟ ਨੇ ਇਹ ਕਿਹਾ। ਰਿਸ਼ਵਤ ਦੇ ਪੈਸੇ ਦਾ ਇਸਤੇਮਾਲ ਗੋਆ ਚੋਣਾਂ ਦੇ ਪ੍ਰਚਾਰ ਦੇ ਵਿੱਚ ਹੋਇਆ, ਈਡੀ। ਸਰਕਾਰੀ ਗਵਾਹ ਦਾ ਕਾਨੂੰਨ ਸੌ ਸਾਲ ਪੁਰਾਣਾ ਕਾਨੂੰਨ ਹੈ, ਹਾਈ ਕੋਰਟ ਨੇ ਕਿਹਾ। ਇਹ ਕਹਿਣਾ ਬਿਲਕੁਲ ਗਲਤ ਹੈ ਕਿ ਕਾਨੂੰਨ ਕੇਜਰੀਵਾਲ ਨੂੰ ਫਸਾਉਣ ਲਈ ਬਣਾਇਆ ਗਿਆ। ਪਟੀਸ਼ਨ ਜ਼ਮਾਨਤ ਲਈ ਨਹੀਂ, ਗ੍ਰਿਫਤਾਰੀ ਤੇ ਫੈਸਲੇ ਲਈ ਸੀ। ਕੇਜਰੀਵਾਲ ਦੀ ਗ੍ਰਿਫਤਾਰੀ ਕਾਨੂੰਨ ਦੇ ਮੁਤਾਬਕ ਹੋਈ ਹੈ, ਇਸ ਦੀ ਜਾਂਚ ਹੋ ਚੁੱਕੀ ਹੈ। ਚੋਣਾਂ ਦੇ ਸਮੇਂ ਦੇ ਆਧਾਰ ਤੇ ਗ੍ਰਿਫਤਾਰੀ ਨੂੰ ਨਹੀਂ ਆਂਕਿਆ ਜਾ ਸਕਦਾ, ਇਹ ਵੀ ਉਹਨਾਂ ਨੇ ਕਿਹਾ। ਅਸੀਂ ਨਹੀਂ ਦੇਖਾਂਗੇ ਕਿ ਕਿਸ ਨੇ ਕਿਸ ਨੂੰ ਟਿਕਟ ਦਿੱਤੀ ਜਾਂ ਕਿਸ ਨੇ ਕਿਸ ਨੂੰ ਚੁਣਾਵੀ ਬੌਂਡ ਦਿੱਤੇ। ਕੇਜਰੀਵਾਲ ਦੇ ਵਕੀਲਾਂ ਵੱਲੋਂ ਵੀਡੀਓ ਕਾਨਫਰੈਂਸਿੰਗ ਦੀ ਮੰਗ ਤੇ ਵੀ ਜਵਾਬ ਦਿੱਤਾ ਗਿਆ। ਅਪਰਾਧੀ ਇਹ ਤੈਅ ਨਹੀਂ ਕਰ ਸਕਦਾ ਕਿ ਜਾਂਚ ਕਿਵੇਂ ਕੀਤੀ ਜਾਵੇ, ਇਹ ਹਾਈ ਕੋਰਟ ਨੇ ਕਿਹਾ। ਮੁੱਖ ਮੰਤਰੀ ਨੂੰ ਕੋਈ ਵਿਸ਼ੇਸ਼ ਅਧਿਕਾਰ ਨਹੀਂ ਹੈ। ਮੌਜੂਦਾ ਕੇਸ ਕੇਜਰੀਵਾਲ ਤੇ ਕੇਂਦਰ ਵਿਚਾਲੇ ਨਹੀਂ, ਕੇਜਰੀਵਾਲ ਬਨਾਮ ਈਡੀ ਹੈ, ਹਾਈ ਕੋਰਟ ਨੇ ਇਹ ਵੀ ਸਾਫ਼ ਕਰ ਦਿੱਤਾ। ਜੱਜ ਕਾਨੂੰਨ ਦੇ ਮੁਤਾਬਕ ਚੱਲਦੇ ਨੇ, ਸਿਆਸਤ ਦੇ ਮੁਤਾਬਕ ਨਹੀਂ। ਸਰਕਾਰੀ ਗਵਾਹ ਤੇ ਸਵਾਲ ਚੁੱਕਣਾ ਬਿਲਕੁਲ ਗਲਤ ਹੈ। ਈਡੀ ਨੇ ਕਾਨੂੰਨੀ ਪ੍ਰਕਿਰਿਆ ਦਾ ਪੂਰੀ ਤਰ੍ਹਾਂ ਪਾਲਨ ਕੀਤਾ। ਇਹ high court, Delhi high court ਨੇ ਅੱਜ ਇਹ ਗੱਲਾਂ ਜਿਹੜੀਆਂ ਨੇ ਇਹ ਸਾਫ਼ ਕਰ ਦਿੱਤੀਆਂ। ਤਿੰਨ ਵਜੇ ਤੱਕ ਉਹਨਾਂ ਨੇ ਆਪਣਾ ਫੈਸਲਾ ਸੁਰੱਖਿਅਤ ਰੱਖਿਆ ਸੀ ਤੇ ਤਿੰਨ ਵਜੇ ਤੋਂ ਬਾਅਦ ਲਗਭਗ ਸਵਾ ਤਿੰਨ ਵਜੇ ਆਪਣਾ ਫੈਸਲਾ ਪੜ੍ਹਦਿਆਂ ਹੋਇਆਂ ਉਹਨਾਂ ਨੇ ਸਾਰੀਆਂ ਗੱਲਾਂ ਕਹੀਆਂ, ਜਿਹੜੀਆਂ ਮੋਟੀਆਂ ਗੱਲਾਂ ਨੇ ਜਿਨ੍ਹਾਂ ਦੇ ਬਾਰੇ ਆਮ ਆਦਮੀ ਪਾਰਟੀ ਜਾਂ ਦਿੱਲੀ ਦੀ ਸਰਕਾਰ ਕਹਿੰਦੀ ਸੀ ਕਿ ਗ੍ਰਿਫਤਾਰੀ ਗਲਤ ਹੈ। ਹਾਈ ਕੋਰਟ ਨੇ ਕਿਹਾ ਗ੍ਰਿਫਤਾਰੀ ਬਿਲਕੁਲ ਠੀਕ ਹੈ, ਗਲਤ ਨਹੀਂ ਹੈ। ਉਹਨਾਂ ਨੇ ਕਿਹਾ ਕਿ ਸਰਕਾਰੀ ਗਵਾਹ ਜਿਹੜੇ ਨੇ ਉਹ ਸਿਰਫ ਤੇ ਸਿਰਫ ਕੇਜਰੀਵਾਲ ਨੂੰ ਫਸਾਉਣ ਲਈ ਤਿਆਰ ਕੀਤੇ ਗਏ ਨੇ। ਹਾਈ ਕੋਰਟ ਨੇ ਕਿਹਾ ਕਿ ਸੌ ਸਾਲ ਪੁਰਾਣਾ ਇਹ ਕਾਨੂੰਨ ਹੈਗਾ ਤੇ ਇਸ ਤੇ ਤੁਸੀਂ ਟੀਕਾ ਟਿੱਪਣੀ ਨਹੀਂ ਕਰ ਸਕਦੇ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਇਹ ਮੁੱਖ ਮੰਤਰੀ ਨੇ, ਉਹ ਕਹਿੰਦੇ ਮੁੱਖ ਮੰਤਰੀ ਹੋਵੇ ਜਾਂ ਜਿਹੜਾ ਮਰਜ਼ੀ ਹੋਵੇ, ਕਾਨੂੰਨ ਦੀ ਨਜ਼ਰ ਦੇ ਵਿੱਚ ਸਭ ਬਰਾਬਰ ਨੇ। ਇਸ ਕਰਕੇ ਇਹ ਗ੍ਰਿਫਤਾਰੀ ਜਾਇਜ਼ ਹੈ, ਗ੍ਰਿਫਤਾਰੀ ਗਲਤ ਨਹੀਂ ਹੈ, ਇਹ ਗ੍ਰਿਫਤਾਰੀ ਠੀਕ ਕੀਤੀ ਗਈ ਹੈ। ਸੋ ਕੋਈ ਰਾਹਤ ਜਿਹੜੀ ਮਿਲਦੀ ਹੋਈ ਨਜ਼ਰ ਨਹੀਂ ਆ ਰਹੀ। ਦੂਜੇ ਪਾਸੇ ਇੱਕ ਚੋਣ ਜਾਬਤੇ ਦੀ ਉਲੰਘਣਾ ਵੀ ਹੋਈ ਹੈ, ਉਹ ਤੁਹਾਨੂੰ ਡਿਟੇਲ ਦੇ ਵਿੱਚ ਦੱਸਦੇ ਹਾਂ, ਫਿਰ ਚਰਚਾ ਨੂੰ ਅੱਗੇ ਵਧਾਉਂਦੇ ਹਾਂ। ਸਿਨੇਮੇ ਦੇ ਵਿੱਚ ਚੱਲ ਰਹੀਆਂ ਸਰਕਾਰੀ ਮਸ਼ਹੂਰੀਆਂ, ਸਿਆਸੀ ਪਾਰਟੀਆਂ ਦੇ ਨਿਸ਼ਾਨੇ ਤੇ ਵਿਰੋਧੀ ਪਾਰਟੀਆਂ। ਇਲੈਕਸ਼ਨ ਕਮਿਸ਼ਨ ਨੇ ਦੋ ਸਿਨੇਮਿਆਂ ਦੇ ਖਿਲਾਫ ਐਕਸ਼ਨ ਲਿਆ। ਮਾਣਕ ਗੋਇਲ ਜੀ ਨੇ ਦਰਜ ਕਰਾਈ ਸੀ ਸ਼ਿਕਾਇਤ। ਰਾਜਪੁਰਾ ਦੇ ਸਿਨੇਮਾ ਦੇ ਵਿੱਚ ਫਿਲਮ ਦੌਰਾਨ ਚੱਲ ਰਹੀ ਸੀ ਇਹ ਸਰਕਾਰੀ ਮਸ਼ਹੂਰੀ। ਆਮ ਆਦਮੀ ਪਾਰਟੀ ਨੇ ਅਕਾਲੀ ਦਲ ਦੇ ਖਿਲਾਫ ਸ਼ਿਕਾਇਤ ਵੀ ਦਰਜ ਕਰਾਈ ਹੈ। ਉਹਨਾਂ ਨੇ ਕਿਹਾ ਕਿ ਬੱਚਿਆਂ ਤੋਂ ਪ੍ਰਚਾਰ ਕਰਾਉਣ ਦੇ ਇਲਜ਼ਾਮ ਉਹਨਾਂ ਤੇ ਲਾਏ ਨੇ। ਸ਼੍ਰੋਮਣੀ ਅਕਾਲੀ ਦਲ ਨੇ ਆਮ ਆਦਮੀ ਪਾਰਟੀ ਨੂੰ ਜਵਾਬ ਦਿੱਤਾ ਹੈ ਕਿ ਬੱਚਿਆਂ ਦੀ ਮਰਜ਼ੀ, ਉਹ ਜੋ ਮਰਜ਼ੀ ਕਰਨ ਅਕਾਲੀ ਦਲ। ਸੋ ਇਸ ਪੂਰੇ ਮਸਲੇ ਤੇ ਜਿਹੜੀ ਵੱਡੀ ਖਬਰ ਇਹ ਨਿਕਲਦੀ ਹੈ ਕਿ ਹਾਈ ਕੋਰਟ ਵੱਲੋਂ ਜਿਹੜੀ ਬੜੀਆਂ ਆਸਾਂ ਤੇ ਉਮੀਦਾਂ ਨਾਲ ਅੱਜ ਅਰਵਿੰਦ ਕੇਜਰੀਵਾਲ ਗਏ ਸੀ, ਉੱਥੋਂ ਜ਼ਮਾਨਤ ਤਾਂ ਦੂਰ ਦੀ ਗੱਲ ਹੈ, ਗ੍ਰਿਫਤਾਰੀ ਰੱਦ ਕਰਨ ਦੀ ਮੰਗ ਕੀਤੀ ਸੀ, ਉਹ ਡਿਸਮਿਸ ਹੋ ਗਈ ਹੈ ਪਟੀਸ਼ਨ। ਸਾਡੇ ਨਾਲ ਮੌਜੂਦ ਨੇ ਧਾਰਨੀ ਸਾਹਿਬ, ਕਿਉਂਕਿ ਇਹ ਪੂਰਾ ਮਸਲਾ ਜਿਹੜਾ ਇਹ ਲੀਗਲੀ ਤੌਰ ਤੇ ਵੀ ਸਮਝਣ ਦੀ ਲੋੜ ਹੈ। ਐਡਵੋਕੇਟ ਅਮਰਦੀਪ ਸਿੰਘ ਧਾਰਨੀ ਮਸ਼ਹੂਰ ਵਕੀਲ ਨੇ ਤੇ ਬੁਲਾਰਾ ਵੀ ਨੇ ਸ਼੍ਰੋਮਣੀ ਅਕਾਲੀ ਦਲ ਦੇ। ਮਾਣਕ ਗੋਇਲ ਸਾਹਿਬ ਆਰਟੀਆਈ ਕਾਰਕੁਨ ਨੇ, ਜਿਨ੍ਹਾਂ ਦੇ ਸ਼ਿਕਾਇਤ ਕੀਤੀ ਜਿਸ ਤੇ ਕਾਰਵਾਈ ਹੋਈ ਹੈ। ਬਹੁਤ ਬਹੁਤ ਸਵਾਗਤ ਹੈ ਦੋਵੇਂ ਮਹਿਮਾਨਾਂ ਦਾ। ਸ਼ੁਰੂਆਤ ਧਾਰਨੀ ਸਾਹਿਬ ਤੁਹਾਡੇ ਤੋਂ ਕਰ ਦਿੰਦਾ। ਬਤੌਰ ਵਕੀਲ ਇਸ ਪੂਰੇ ਮਸਲੇ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਕਿੰਨੀ ਕੁ ਵੱਡੀ ਝਟਕੇ ਵਾਲੀ ਖਬਰ ਅਰਵਿੰਦ ਕੇਜਰੀਵਾਲ ਲਈ ਹੈ? ਕਿਉਂਕਿ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਕਿ ਸੁਪਰੀਮ ਕੋਰਟ ਦੇ ਵਿੱਚੋਂ ਇਹਨਾਂ ਨੇ ਵਾਪਸ ਲੈ ਲਈ ਸੀ ਪਟੀਸ਼ਨ ਕਿ ਨਹੀਂ, ਅਸੀਂ ਪਹਿਲਾਂ ਥੱਲੜੀ ਕੋਰਟ ਦੇ ਵਿੱਚ ਜਾਵਾਂਗੇ, ਸਾਨੂੰ ਉੱਥੋਂ ਪੂਰੀ ਉਮੀਦ ਹੈ, ਹਾਈ ਕੋਰਟ ਤੋਂ ਪੂਰੀ ਉਮੀਦ ਹੈ। ਪਰ ਅੱਜ ਉਹ ਹਾਈ ਕੋਰਟ ਤੋਂ ਜਿਹੜੀ ਉਮੀਦ ਸੀ ਉਹ ਟੁੱਟ ਗਈ। ਕਿੰਨਾ ਕੁ ਵੱਡਾ ਝਟਕਾ ਲੀਗਲੀ ਤੌਰ ਤੇ ਮੰਨਦੇ ਹੋ?
ਇਹ ਤਾਂ ਹਰਪ੍ਰੀਤ ਜੀ, ਇਹਦੇ ਤੋਂ ਵੱਡਾ ਝਟਕਾ ਤਾਂ ਹੋ ਹੀ ਨਹੀਂ ਸਕਦਾ।
ਹਾਂ
ਦੇਖੋ, ਦੋ ਚੀਜ਼ਾਂ ਹੋਇਆ ਕਰਦੀਆਂ। ਇੱਕ, ਤੁਸੀਂ ਲੋਕਾਂ ਦੇ ਵਿੱਚ ਜਾ ਕੇ ਆਪਣਾ ਝੂਠ ਫਰੇਬ ਜੋ ਮਰਜ਼ੀ ਚਲਾਓ, ਉਹ ਲੋਕਾਂ ਦੀ ਜਿਹੜੀ ਹੈਗੀ ਆ ਉਹਦੇ 'ਚ ਲੀਗਲ ਸਮਝ ਕਿਤੇ ਨਹੀਂ ਹੁੰਦੀ।
ਜੀ, ਹੂੰ
ਔਰ ਜਦੋਂ ਤੁਸੀਂ ਕੋਰਟਾਂ ਦੇ ਵਿੱਚ ਚਲੋ ਜਾਓ ਔਰ ਕੋਰਟਾਂ ਇਸ ਤਰ੍ਹਾਂ ਦੀਆਂ ਟਿੱਪਣੀਆਂ ਕਰਨ, ਇਹ ਸਾਰਾ ਕੁਝ ਦੱਸਣ ਕਿ ਇਹਦੇ ਵਿੱਚ ਕੀ ਕੁਝ ਵਾਪਰਿਆ ਕੀ, ਕਿਉਂਕਿ ਦੇਖੋ ਨਾ, ਹੁਣ ਮੈਂ ਇੱਕ ਲੇਮੈਨ ਦੇ ਤੌਰ ਤੇ ਜੇ ਗੱਲ ਕਰਾਂ ਤਾਂ ਨਾ ਮੈਂ ਫਾਈਲ ਦੇਖੀ, ਨਾ ਮੈਂ ਉਹਦੇ ਵਿੱਚ ਈਡੀ ਦੀ ਕੋਈ ਇਨਵੈਸਟੀਗੇਸ਼ਨ ਦੇਖੀ, ਔਰ ਮੈਂ ਤਾਂ ਇਹ ਸਮਝੂਗਾ ਵੀ ਪਤਾ ਨਹੀਂ ਸੱਚੀਓ ਫੜਾਤਾ ਹੋਣਾ, ਫਸਾਤਾ ਹੋਣਾ।
ਹੂੰ ਜੀ, ਹੂੰ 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 ਹਾਂ ਹੂੰ ਹੂੰ
ਪਰ ਜਦੋਂ ਆਨਰੇਬਲ ਕੋਰਟਾਂ ਇਹਨੂੰ ਡੂੰਘਾਈ ਦੇ ਵਿੱਚ ਜਾਂਦੀਆਂ ਹੈਗੀਆਂ, ਉਸ ਟਾਈਮ ਜਿਹੜਾ ਪਤਾ ਲੱਗਦਾ ਹੈਗਾ ਕਿ ਇਨਵੈਸਟੀਗੇਸ਼ਨ ਦਾ ਪਾਰਟ ਕੀ ਹੈਗਾ ਔਰ ਜਿਹੜਾ ਹੈਗਾ ਜਿਹੜਾ ਦੋਸ਼ੀ ਹੈਗਾ ਉਹਦੀ ਕਿੰਨੀ ਇਨਵੋਲਵਮੈਂਟ ਹੈਗੀ ਹੈ।
ਹੂੰ ਹੂੰ ਜੀ, ਹੂੰ ਹੂੰ
ਇਹ ਅੱਜ ਜਿਹੜੀ ਹੈਗੀ ਆ ਆਨਰੇਬਲ ਕੋਰਟ ਨੇ ਬਿਲਕੁਲ ਸਹੀ ਤਰੀਕੇ ਦੇ ਨਾਲ ਸਾਬਤ ਕਰਤੀ।
ਹੂੰ
ਪਰ ਮੈਂ ਨਾ ਇਹਦੇ ਵਿੱਚ ਥੋੜੀਆਂ ਜਿਹੀਆਂ ਗੱਲਾਂ ਦੇ ਵਿੱਚ ਨਾ ਕਿਤੇ ਨਾ ਕਿਤੇ ਹਰ ਇਨਸਾਨ ਦੇ ਤੌਰ ਤੇ, ਦੇਖੋ ਮੈਂ ਵਕੀਲ ਦੇ ਤੌਰ ਤੇ ਤਾਂ ਅਸੀਂ ਹਮੇਸ਼ਾ ਜਿਹੜਾ ਹੈਗਾ ਅਦਾਲਤਾਂ ਦੇ ਫੈਸਲੇ ਹੁੰਦੇ ਜਿਹੜਾ ਉਹਨਾਂ ਦਾ ਸਿਰ ਝੁਕਾ ਕੇ ਜਿਹੜਾ ਹੈਗਾ ਰਿਸਪੈਕਟ ਕਰਦੇ ਆ, ਪਰ ਸਾਡੇ ਕੋਲ ਇਹ ਵੀ ਹੁੰਦਾ ਕਿ ਅਸੀਂ ਉਹਦੀ ਅਪੀਲ ਪਾ ਲੈਂਦੇ ਆ।
ਜੀ, ਹੂੰ ਜੀ, ਹੂੰ ਹੂੰ ਹੂੰ
ਪਿਛਲੇ ਦਿਨਾਂ ਦੇ ਵਿੱਚ ਕੁਝ ਗੱਲਾਂ ਹੋਈਆਂ ਵਾਪਰੀਆਂ ਜਿਨ੍ਹਾਂ ਦੇ ਵਿੱਚ ਦੇਖੋ, ਮੈਂ ਇੱਕ ਨਾ ਦਰਸ਼ਕਾਂ ਦੇ ਮਤਲਬ ਗਿਆਤ ਲਈ ਦੱਸ ਦੇਣਾ ਚਾਹੁੰਦਾ ਕਿ ਜਿਹੜਾ ਜੇਲ੍ਹ ਮੈਨੂਅਲ ਹੈ ਨਾ, ਉਹ ਹਮੇਸ਼ਾ ਸਟੇਟਾਂ ਦੇ ਅੰਡਰ ਹੁੰਦਾ।
ਹੂੰ ਹੂੰ ਹੂੰ
ਉਸ ਦੇ ਵਿੱਚ ਕਾਨੂੰਨ ਹੈ ਜਿਹੜੀਆਂ ਮਤਲਬ ਜਿਹੜੇ ਹੈਗੇ ਆ ਉਹ ਪੰਜਾਬ ਸਰਕਾਰਾਂ ਬਣਾਉਂਦੀਆਂ, ਚਾਹੇ ਹਰਿਆਣੇ ਦੀ ਹੋਵੇ, ਚਾਹੇ ਦਿੱਲੀ ਦੀ ਹੋਵੇ, ਚਾਹੇ ਪੰਜਾਬ ਦੀ ਹੋਵੇ।
ਹੂੰ ਹੂੰ
ਪਿਛਲੇ ਦਿਨਾਂ ਦੇ ਵਿੱਚ ਜਿੰਨੀ ਢਿੱਲ ਜਿਹੜੀ ਹੈਗੀ ਆ ਕੇਜਰੀਵਾਲ ਸਾਹਿਬ ਨੂੰ ਦਿੱਤੀ ਗਈ ਆ, ਦੇਖੋ ਨਾ ਤੁਸੀਂ ਹਰ ਰੋਜ਼ ਚੈਨਲਾਂ ਦੇ ਉੱਤੇ ਕਰਦੇ ਆ ਕਿ ਤੁਸੀਂ ਜੀ ਅੰਦਰ ਜਿਹੜਾ ਹੈਗਾ ਮੋਬਾਈਲ ਨਹੀਂ ਲਿਜਾ ਸਕਦੇ, ਤੁਸੀਂ ਹੋਰ ਇਸ ਤਰ੍ਹਾਂ ਦੇ ਗੈਡਗੇਟਸ ਨਹੀਂ ਲਿਜਾ ਸਕਦੇ ਤੁਸੀਂ ਉੱਥੇ ਤੋਂ, ਕਿਉਂਕਿ ਇਹਨਾਂ ਗੱਲਾਂ ਦਾ ਪ੍ਰਭਾਵ ਹੈਗਾ ਇਨਵੈਸਟੀਗੇਸ਼ਨ ਦੇ ਨਾਲ, ਕਿ ਇਨਵੈਸਟੀਗੇਸ਼ਨ ਜਿਹੜੀ ਹੈਗੀ ਆ ਕਿਸੇ ਤਰੀਕੇ ਦੇ ਨਾਲ ਪ੍ਰਭਾਵਿਤ ਨਾ ਹੋਵੇ।
ਹੂੰ
ਕਿਉਂਕਿ ਜਦੋਂ ਬੇਲਾਂ ਵੀ ਲੱਗਦੀਆਂ ਹੈਗੀਆਂ, ਜੇ ਕਿਸੇ ਬੰਦੇ ਨੂੰ ਬੇਲ ਦੇ ਦਿੰਦੇ ਆ ਤਾਂ ਉਹਦੇ ਵਿੱਚ ਵੀ ਇਹ ਡਾਇਰੈਕਸ਼ਨ ਕੀਤੀ ਜਾਂਦੀ ਹੈਗੀ ਆ।
ਜੀ
ਹੁਣ ਜਿਹੜਾ ਅੱਜ ਜਿਹੜਾ ਚੱਲ ਰਿਹਾ, ਪਿਛਲੇ ਦਿਨਾਂ ਦੇ ਵਿੱਚ ਇਹਨਾਂ ਨੇ ਇੱਕ ਸੰਜੇ ਸਿੰਘ ਉਹਨਾਂ ਨੂੰ ਜ਼ਮਾਨਤ ਦਿੱਤੀ ਆ, ਉਦਣ ਤੋਂ ਬਾਅਦ ਉਹ ਕਿਵੇਂ ਜਿਹੜੇ ਇਨਵੈਸਟੀਗੇਸ਼ਨ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰ ਰਹੇ ਹੈਗੇ ਆ, ਇਹ ਸਾਰਾ ਕੁਝ।
ਜੀ
ਔਰ ਤੁਸੀਂ ਦੇਖੋ, ਮੈਂ ਮੈਂ
ਪਰ ਪਰ ਤੁਹਾਨੂੰ ਲੱਗਦਾ ਕਿ ਅੱਜ ਅੱਜ ਦੇ ਇਸ ਵਰਡਿਕਟ ਤੋਂ ਬਾਅਦ ਜਿਹੜੀ ਆਮ ਆਦਮੀ ਪਾਰਟੀ ਦੇ ਕਾਰਕੁਨ ਜਾਂ ਵਰਕਰ ਸਵਾਲ ਚੁੱਕਦੇ ਸੀਗੇ, ਉਹਨਾਂ ਸਾਰੇ ਸਵਾਲਾਂ ਦਾ ਜਵਾਬ ਅੱਜ ਹਾਈ ਕੋਰਟ ਨੇ ਦੇ ਦਿੱਤਾ?
ਦੇਖੋ, ਇਹ ਤਾਂ ਆਪਣੇ ਆਪ ਨੂੰ ਸੱਚਾ ਹਰੇਕ ਨੇ ਕਹਿਣਾ ਜੀ, ਉਸ ਦਾ ਜਵਾਬ ਤਾਂ ਆਨਰੇਬਲ ਹਾਈ ਕੋਰਟ ਨੇ ਦੇ ਹੀ ਦਿੱਤਾ ਹੈਗਾ।
ਹੂੰ ਹੂੰ
ਪਰ ਮੈਂ ਦੂਜੀ ਗੱਲ ਇੱਕ ਕਹਿੰਦਾ ਹੈਗਾ ਕਿ ਇਹ ਜਿਹੜਾ ਜਿੰਨਾ ਮੈਟਰ ਹੈਗਾ ਨਾ, ਇਹ ਸਾਰੇ ਮੈਟਰ ਦੇ ਵਿੱਚ ਬਹੁਤ ਸਾਰੇ ਜਿਹੜੀ ਹੈਗੀ ਆ ਆਈਏਐਸ ਲੈਵਲ ਦੇ, ਸੈਕਟਰੀ ਲੈਵਲ ਦੇ ਜਿਹੜੇ ਲੋਕ ਜਿਹੜੇ ਹੈਗੇ ਆ ਇਨਵੋਲਵ ਹੈਗੇ ਆ।
ਹਾਂ ਹਾਂ ਹੂੰ ਹੂੰ ਹੂੰ
ਤੁਸੀਂ ਉਹਨਾਂ ਦੇ ਨਾਲ ਰੋਜ਼ ਜਿਹੜੇ ਹੈਗੇ ਮੈਨੂੰ ਕਹਿੰਦੇ ਚਾਰ ਉਹਨਾਂ ਨੂੰ ਆਈਏਐਸ ਅਫਸਰਾਂ ਨੂੰ ਮਿਲਣ ਵਾਸਤੇ ਦਿੱਤਾ ਜਾਵੇ। ਹੁਣ ਇਹ ਆਪ ਜਿਹੜੇ ਹੈਗੇ ਆ ਬਿਊਰੋਕ੍ਰੇਸੀ ਦੇ ਵਿੱਚ ਰਹੇ ਵੇ ਹੈਗੇ ਆ, ਇਹਨਾਂ ਨੂੰ ਉਹਨਾਂ ਦੀਆਂ ਗੋਲ ਮੋਲੀਆਂ ਜਿਹੜੀਆਂ ਹੈਗੀਆਂ ਸਾਰੀਆਂ ਪਤਾ ਹੈਗੀਆਂ। ਜੇ ਇਹ ਕੱਲ ਨੂੰ ਮਤਲਬ ਦੇਖੋ ਨਾ ਸਿੱਧੀ ਹੋਰ ਸਖਤੀ ਹੋਣੀ ਚਾਹੀਦੀ ਹੈ।
ਮਤਲਬ ਤੁਸੀਂ ਚਾਹੁੰਦੇ ਹੋ ਹੋਰ ਸਖਤੀ ਹੋਣੀ ਚਾਹੀਦੀ?
ਦੇਖੋ, ਜੇਲ੍ਹ ਮੈਨੂਅਲ ਦੇ ਵਿੱਚ ਅੱਗੇ ਹੁੰਦਾ ਸੀ ਜੀ ਏ ਕਲਾਸ 'ਚ ਆਏ, ਬੀ ਕਲਾਸ 'ਚ, ਸੀ ਕਲਾਸ, ਉਹ ਬੰਦ ਕਰਤੀਆਂ। ਹੁਣ ਹਰ ਬੰਦਾ ਜਿਹੜਾ ਕੈਦੀ ਆ ਉਹ ਕੈਦੀ ਆ, ਚਾਹੇ ਅੰਡਰ ਟ੍ਰਾਇਲ ਆ ਚਾਹੇ ਕੈਦੀ ਆ।
ਹੂੰ ਠੀਕ ਹੈ।
ਹੁਣ ਇਹ ਅੰਡਰ ਟ੍ਰਾਇਲ ਹੈਗੇ ਆ ਔਰ ਸਾਰੀ ਇਨਵੈਸਟੀਗੇਸ਼ਨ ਸਾਹਮਣੇ ਪਈ ਆ।
ਹੂੰ ਹੂੰ
ਜੇ ਇਨਵੈਸਟੀਗੇਸ਼ਨ ਇਹਦੇ ਵਿੱਚ ਪ੍ਰਭਾਵਿਤ ਹੁੰਦੀ ਹੈਗੀ ਆ ਤਾਂ ਮੈਨੂੰ ਲੱਗਦਾ ਹੈਗਾ ਕਿ ਇਹ ਲੋਕ ਕਦੇ ਜਿਹੜਾ ਹੈਗਾ ਮਾਫ ਨਹੀਂ ਕਰਨਗੇ ਇਹਨਾਂ ਚੀਜ਼ਾਂ ਲਈ, ਚਾਹੇ ਬੀਜੇਪੀ ਦੀ ਸਰਕਾਰ ਹੈਗੀ ਆ ਚਾਹੇ ਈਡੀ ਹੈਗੀ ਆ।
ਹੂੰ ਠੀਕ ਹੈ, ਠੀਕ ਹੈ। ਹਾਂ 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 ਹੂੰ
ਮੈਨੂੰ ਲੱਗਦਾ ਹੈਗਾ ਕਿ ਈਡੀ ਨੂੰ ਬਾਕੀ ਵੀ ਜਿਹੜੇ ਹੈਗੇ ਆ ਉਹਦੇ ਤੇ ਬਹੁਤ ਮਿਨਿਊਟਲੀ ਜਿਹੜੀ ਹੈਗੀ ਆ ਨਿਗਾਹ ਰੱਖਣੀ ਪਊਗੀ, ਕਿਉਂਕਿ ਜੇਲ੍ਹ ਦੇ ਵਿੱਚੋਂ ਜਿਹੜੀਆਂ ਜਿਹੜੀਆਂ ਚੀਜ਼ਾਂ ਆਈਏਐਸ ਅਫਸਰਾਂ, ਕਿਉਂਕਿ ਫਾਈਲਾਂ 'ਚ ਹੈ ਨਾ ਸਾਰਾ ਕੁਝ, ਜੇ ਉਹ ਲੀਕ ਹੋ ਜਾਂਦੀਆਂ ਹੈਗੀਆਂ ਉਹਨਾਂ ਦੇ ਉੱਤੇ ਪ੍ਰਭਾਵ ਪ੍ਰਭਾਵ ਹੁੰਦਾ ਹੈਗਾ, ਤਾਂ ਮੈਨੂੰ ਲੱਗਦਾ ਕਿ ਕੋਰਟਾਂ ਦੇ ਵਿੱਚ ਜਾ ਕੇ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਫਿਰ ਇਹ ਥਿੜਕਣੀਆਂ ਸ਼ੁਰੂ ਹੋ ਜਾਂਦੀਆਂ।
ਹੂੰ ਮੈਂ ਸਮਝ ਗਿਆ ਤੁਹਾਡੀ ਗੱਲ। ਠੀਕ ਹੈ। ਹਾਂ ਹਾਂ ਜੀ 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 ਮਾਣਕ ਗੋਇਲ ਸਾਹਿਬ, ਪ੍ਰੂਫ ਕਰਨੀਆਂ ਔਖੀਆਂ ਹੋ ਜਾਣ। ਮਾਣਕ ਗੋਇਲ ਸਾਹਿਬ, ਗੋਇਲ ਸਾਹਿਬ ਥੋੜਾ ਜਿਹਾ ਇਸ ਮਸਲੇ ਬਾਰੇ ਥੋੜਾ ਜਿਹੀ ਜਾਣਕਾਰੀ ਦਿਓਗੇ? ਜਿਹੜਾ ਤੁਸੀਂ ਮਸਲੇ ਦੀ ਕੰਪਲੇਂਟ ਕੀਤੀ ਸੀ ਇਲੈਕਸ਼ਨ ਕਮਿਸ਼ਨ ਨੂੰ, ਉਸ ਤੇ ਕਾਰਵਾਈ ਹੋਈ ਹੈ?
ਹਰਪ੍ਰੀਤ ਜੀ, ਇਹ ਨਾ ਕੁਝ ਦਿਨ ਪਹਿਲਾਂ ਮੇਰੇ ਕੋਲੇ ਇੱਕ ਦੋ ਲੋਕਾਂ ਨੇ ਦੱਸਿਆ ਸੀ ਕਿ ਸਿਨੇਮਾਜ਼ ਦੇ ਵਿੱਚ ਐਡ ਚੱਲਦੀ ਪਈ ਹੈ ਪੰਜਾਬ ਗਵਰਨਮੈਂਟ ਦੀ, ਤੇ ਰੀਸੈਂਟ ਚੱਲਦੀ ਪਈ ਹੈ, ਮਤਲਬ ਅਪ੍ਰੈਲ ਦੇ ਮਹੀਨੇ ਦੇ ਵਿੱਚ ਚੱਲਦੀ ਪਈ ਹੈ।
ਜੀ, ਹੂੰ
ਤੇ ਉਸ ਤੋਂ ਬਾਅਦ ਮੇਰਾ ਇੱਕ ਦੋਸਤ ਗਿਆ ਰਾਜਪੁਰੇ, ਇੱਕ ਜਿਹੜਾ ਸਿਨੇਮਾ ਜਿਹਤੇ ਕੰਪਲੇਂਟ ਹੋਈ ਹੈ, ਪ੍ਰਾਈਮ ਸਿਨੇਮਾ ਕਰਕੇ ਸਿਨੇਮਾ ਕਰਕੇ ਉੱਥੇ ਉੱਥੇ ਗਏ ਤੇ ਉਹਨਾਂ ਨੇ ਮੈਨੂੰ ਵੀਡੀਓ ਬਣਾ ਕੇ ਭੇਜੀ ਕਿ ਇਸ ਤਰੀਕੇ ਦੇ ਨਾਲ ਭਗਵੰਤ ਮਾਨ ਜੀ ਆ ਰਹੇ ਆ, ਉਹਦੇ ਵਿੱਚ ਜਿਹੜੀ ਪੰਜਾਬ ਗਵਰਨਮੈਂਟ ਦੀ ਐਡ ਚੱਲਦੀ ਪਈ ਹੈ, ਅਫੀਸ਼ੀਅਲ ਐਡ ਚੱਲਦੀ ਪਈ ਹੈ, ਪੰਜਾਬ ਗਵਰਨਮੈਂਟ ਦਾ ਲੋਗੋ ਲੱਗਿਆ, ਫਿਲਮ ਸ਼ੁਰੂ ਹੋਣ ਤੇ ਉਸ ਤੋਂ ਬਾਅਦ ਇੰਟਰਵੈਲ ਵੇਲੇ ਚੱਲਦੀ ਪਈ ਹੈ।
ਜੀ। ਹੂੰ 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 ਹੂੰ
ਉਹਨਾਂ ਨੇ ਪ੍ਰੋਪਰ ਮੈਨੂੰ ਰਿਕਾਰਡਿੰਗ ਕਰਕੇ ਭੇਜੀ ਤੇ ਮੈਂ ਉਹ ਰਿਕਾਰਡਿੰਗ ਉਸੇ ਛੇ ਤਰੀਕ ਨੂੰ, ਛੇ ਅਪ੍ਰੈਲ ਨੂੰ ਟਵੀਟ ਕੀਤੀ ਤੇ ਜਿਹੜੇ ਆਪਣੇ ਚੀਫ ਇਲੈਕਟਰਲ ਆਫੀਸਰ ਨੇ ਸਿਬਨ ਸੀ ਜੀ, ਉਹਨਾਂ ਨੂੰ ਵੀ ਭੇਜੀ ਤੇ ਕੰਪਲੇਂਟ ਵੀ ਇੱਕ ਰਜਿਸਟਰ ਕੀਤੀ ਉਸ ਤੇ।
ਠੀਕ ਹੈ। ਹੂੰ
ਤੇ ਉਸ ਤੋਂ ਬਾਅਦ ਇਹ ਸਾਰਾ ਜਿਹੜਾ ਸ਼ੁਰੂ ਹੋਇਆ ਤੇ ਬਟ ਗੱਲ ਇਹ ਹੋਈ ਕਿ ਜਿਹੜੀ ਐਫ I R ਹੈ, ਬੇਸਿਕਲੀ ਐਫ ਆਈ ਆਰ ਸਿਰਫ ਕਾਰਵਾਈ ਹੈ ਜਿਹੜੀ ਉਹ ਸਿਰਫ ਸਿਨੇਮੇ ਦੇ ਮਾਲਕ ਤੇ ਕਰ ਦਿੱਤੀ ਗਈ ਜਾਂ ਫਿਰ ਡਿਸਟ੍ਰੀਬਿਊਸ਼ਨ ਕੰਪਨੀ ਤੇ ਕਰ ਦਿੱਤੀ ਗਈ।
ਹੂੰ ਹੂੰ ਕਾਰਵਾਈ, ਹਾਂ, ਹੂੰ ਹੂੰ
ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇੱਕ ਜਿਹੜੀ ਫਿਲਮ ਹੈ, ਵੀਹ ਵੀਹ ਦਿਨ ਹੋ ਗਏ, ਮਤਲਬ ਸੋਲਾਂ ਤਰੀਕ ਨੂੰ ਚੋਣ ਜਾਬਤਾ ਲੱਗਿਆ ਸੀ, ਇਹ ਛੇ ਤਰੀਕ ਦੀ ਗੱਲ ਹੈ, ਵੀਹ ਦਿਨਾਂ ਬਾਅਦ ਵੀ ਇੱਕ ਜਿਹੜੀ ਐਡ ਚੱਲਦੀ ਪਈ ਹੈ ਉਹ ਸਿਨੇਮਾ ਮਾਲਕ ਜਾਂ ਕੋਈ ਡਿਸਟ੍ਰੀਬਿਊਸ਼ਨ ਕੰਪਨੀ ਫ੍ਰੀ ਦੇ ਵਿੱਚ ਕਿਉਂ ਚਲਾਊਗੀ?
ਜੀ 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 ਹੂੰ ਹੂੰ
ਜਾਂ ਤੇ ਉਹ ਦਬਾਅ ਹੇਠ ਚਲਾਊਗੀ ਸਰਕਾਰ ਦੇ ਜਾਂ ਜਿਹੜੀ ਸੱਤਾਧਰ ਪਾਰਟੀ ਹੈ ਉਹਦੇ ਦਬਾਅ ਹੇਠ ਚਲਾਊਗੀ, ਕਿਉਂਕਿ ਐਡਵਰਟਾਈਜ਼ਮੈਂਟ ਉਹ ਆਮ ਆਦਮੀ ਪਾਰਟੀ ਤੇ ਪੰਜਾਬ ਸਰਕਾਰ ਦੀ ਹੈ, ਤੇ ਜਾਂ ਫਿਰ ਪੈਸਿਆਂ ਨਾਲ ਚੱਲੂਗੀ।
ਹੂੰ ਹੂੰ
ਕਿਉਂ ਕੋਈ ਸਿਨੇਮੇ ਵਾਲਾ ਜਾਂ ਡਿਸਟ੍ਰੀਬਿਊਸ਼ਨ ਕੰਪਨੀ ਉਹਨੂੰ ਫ੍ਰੀ ਕਰੂਗੀ?
ਮੁਫਤ ਚਲਾਊਗਾ, ਹਾਂ।
ਤੇ ਸਿਰਫ ਜਿਹੜਾ ਕਾਰਵਾਈ ਕੀਤੀ ਗਈ ਉਹ ਸਿਨੇਮੇ ਤੇ ਡਿਸਟ੍ਰੀਬਿਊਸ਼ਨ ਕੰਪਨੀ ਤੇ ਕਰ ਦਿੱਤੀ ਗਈ ਤੇ ਸਰਕਾਰ ਨੂੰ ਇਹ ਕਹਿ ਕੇ ਛੱਡ ਦਿੱਤਾ ਗਿਆ ਕਿ
ਮਤਲਬ ਤੁਹਾਨੂੰ ਲੱਗਦਾ ਕਿ ਕਾਰਵਾਈ ਪੰਜਾਬ ਸਰਕਾਰ ਦੇ ਖਿਲਾਫ ਵੀ ਹੋਣੀ ਚਾਹੀਦੀ ਹੈ ਜਾਂ ਇਹਨਾਂ ਦੇ ਡਿਪਾਰਟਮੈਂਟ ਦੇ ਖਿਲਾਫ ਵੀ ਹੋਣੀ ਚਾਹੀਦੀ ਹੈ ਜਿਸ ਡਿਪਾਰਟਮੈਂਟ ਨੇ ਐਡ ਦਿੱਤੀ ਹੈ?
ਬਿਲਕੁਲ ਹੋਣੀ ਚਾਹੀਦੀ। ਬਿਲਕੁਲ ਬਿਲਕੁਲ, ਜਿਹੜਾ ਸੂਚਨਾ ਤੇ ਲੋਕ ਸੰਪਰਕ ਵਿਭਾਗ ਐਡ ਦਿੰਦਾ ਇਹ, ਉਹਦੇ ਵਿੱਚ ਇਹ ਪੂਰੀ ਘੋਖ ਹੋਣੀ ਚਾਹੀਦੀ ਹੈ ਕਿ ਕਿਸ ਆਫੀਸਰ ਦੇ ਕਹਿਣ ਤੇ ਤੇ ਉਹਨੂੰ ਉਹਨੂੰ ਕਿਸੇ ਕਿਹੜੇ ਪਾਰਟੀ ਦੇ ਬੰਦੇ ਨੇ, ਕਿਹੜੇ ਜਿਹੜੇ ਕਿਹੜੇ ਮੰਤਰੀ ਨੇ ਕਿਹਾ, ਕਿਹੜੇ ਐਮਐਲਏ ਨੇ ਕਿਹਾ ਕਿ ਚੱਲਦੀ ਰਹਿਣੀ ਚਾਹੀਦੀ ਐਡ, ਤੇ ਉਸ ਤੋਂ ਬਾਅਦ ਕਿਹੜੇ ਅਫਸਰ ਦੇ ਕਹਿਣ ਤੇ ਇਹ ਐਡ ਚੱਲਦੀ ਰਹੀ।
ਹੂੰ
ਮੈਂ ਨਹੀਂ ਸਮਝਦਾ ਵੀ ਕੋਈ ਵੀ ਬਿਜ਼ਨਸਮੈਨ ਹੈ, ਚਾਹੇ ਉਹ ਸਿਨੇਮੇ ਵਾਲਾ ਹੋਵੇ, ਚਾਹੇ ਉਹ ਡਿਸਟ੍ਰੀਬਿਊਸ਼ਨ ਕੰਪਨੀ ਹੋਵੇ, ਬਿਨਾਂ ਕਿਸੇ ਪੈਸੇ ਤੋਂ ਜਾਂ ਬਿਨਾਂ ਕਿਸੇ ਦਬਾਅ ਤੋਂ ਇਹ ਐਡ ਚਲਾਊਗਾ, ਐਡਾ ਵੱਡਾ ਰਿਸਕ ਲਊਗਾ।
ਜੀ ਹੂੰ ਹੂੰ ਅੱਛਾ, ਮੈਨੂੰ ਇੱਕ ਗੱਲ ਇੱਕ ਗੱਲ ਇੱਕ ਗੱਲ ਥੋੜੀ ਜਿਹੀ ਮਾਣਕਵਾਲ ਸਾਹਿਬ ਹੋਰ ਦੱਸ ਦਿਓ, ਲੇਮੈਨ ਦੀ ਭਾਸ਼ਾ 'ਚ ਥੋੜਾ ਜਿਹਾ ਲੋਕਾਂ ਨੂੰ ਸਮਝਾ ਦਿਓ ਵੀ ਇਹ ਜਿਹੜੀ ਹੈ ਐਡ ਕਿਉਂ ਨਹੀਂ ਚੱਲ ਸਕਦੀ, ਪੰਜਾਬ ਸਰਕਾਰ ਦੀ ਐਡ ਕਿਉਂ ਨਹੀਂ ਚੱਲ ਸਕਦੀ, ਥੋੜਾ ਜਿਹਾ ਸਮਝਾ ਦਿਓ।
ਸਾਰੀ ਇਹ ਸਰਕਾਰ ਦੀ ਗਲਤੀ ਹੈ ਤੇ ਸਰਕਾਰ ਨੂੰ।
ਹਾਲਾਂਕਿ ਕੋਡ ਆਫ ਕੰਡਕਟ ਲੱਗਿਆ ਹੋਇਆ, ਉਹਦੇ ਬਾਰੇ ਥੋੜੀ ਜਾਣਕਾਰੀ ਦੇ ਦਿਓ।
ਦੇਖੋ ਜੀ, ਚੋਣ ਜਾਬਤਾ ਹੁੰਦਾ ਨਾ, ਜਦੋਂ ਵੋਟਾਂ ਅਨਾਉਂਸ ਹੋ ਜਾਂਦੀਆਂ ਉਸ ਤੋਂ ਬਾਅਦ ਚੋਣ ਜਾਬਤਾ ਲੱਗ ਜਾਂਦਾ ਹੈ।
ਹੂੰ
ਉਸ ਤੋਂ ਬਾਅਦ ਜਿਹੜੀ ਸਰਕਾਰ ਹੁੰਦੀ ਹੈ, ਸਰਕਾਰ ਦੀ ਆਪਾਂ ਬਿਲਕੁਲ ਆਸਾਨ ਭਾਸ਼ਾ 'ਚ ਕਹੀਏ ਵੀ ਸਰਕਾਰ ਪਾਰਟੀਆਂ ਨਾਲੋਂ ਅਲੱਗ ਹੋ ਜਾਂਦੀ ਹੈ, ਅੱਡ ਹੋ ਜਾਂਦੀ ਹੈ, ਚਾਹੇ ਉਹ ਸੱਤਾ ਧਿਰ ਦੀ ਪਾਰਟੀ ਹੈ, ਚਾਹੇ ਉਹ ਵਿਰੋਧੀ ਧਿਰ ਦੀ ਪਾਰਟੀ ਹੈ।
ਹੂੰ
ਸਰਕਾਰ ਨੇ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰਨਾ ਹੁੰਦਾ ਜਿਹਦੇ ਨਾਲ ਜਿਹੜੀਆਂ ਪਾਰਟੀਆਂ ਇਲੈਕਸ਼ਨ ਲੜਦੀਆਂ ਪਈਆਂ ਨੇ ਉਹਨਾਂ ਨੂੰ ਫਾਇਦਾ ਪਹੁੰਚੇ।
ਹੂੰ ਹੂੰ
ਮਤਲਬ ਸਰਕਾਰ ਨੇ ਕੋਈ ਵੀ ਇਸ਼ਤਿਹਾਰਬਾਜ਼ੀ ਇਹੋ ਜਿਹੀ ਨਹੀਂ ਕਰਨੀ ਜਿਹਦੇ ਨਾਲ ਸੱਤਾ ਧਿਰ, ਜਿੱਦਾਂ ਆਮ ਆਦਮੀ ਪਾਰਟੀ ਨੂੰ ਫਾਇਦਾ ਹੋਵੇ, ਜਾਂ ਕੋਈ ਵੀ ਇਹੋ ਜਿਹੀ ਭਰਤੀ ਨਹੀਂ ਕੱਢਣੀ, ਜਾਂ ਕੋਈ ਵੀ ਇਹੋ ਜਿਹੀ ਅਨਾਉਂਸਮੈਂਟ ਨਹੀਂ ਕਰਨੀ, ਕੋਈ ਵੀ ਇਹੋ ਜਿਹੇ ਜਿਹੜੇ ਲੈਟਰ ਨਹੀਂ ਜਾਰੀ ਕਰਨੇ ਜਿਹਦੇ ਨਾਲ ਉਹ ਡਾਇਰੈਕਟਲੀ ਆਮ ਆਦਮੀ ਪਾਰਟੀ ਨੂੰ, ਸੱਤਾ ਧਿਰ ਨੂੰ ਹੋਵੇ, ਤੇ ਉਹਦਾ ਇਹ ਵਾਇਲੇਸ਼ਨ ਹੈ ਕੋਡ ਆਫ ਕੰਡਕਟ ਦੀ।
ਜੀ, ਸਮਝ ਗਿਆ। ਹੂੰ ਹੂੰ ਚਲੋ ਮੈਂ ਇੱਕ ਮਿੰਟ ਵਾਪਸ ਆਣਾ। ਇੱਕ ਵਾਇਲੇਸ਼ਨ ਅਕਾਲੀ ਦਲ ਵੱਲੋਂ ਵੀ ਕੀਤੀ ਗਈ ਹੈ ਕੋਡ ਆਫ ਕੰਡਕਟ ਦੀ। ਤੁਹਾਨੂੰ ਪਤਾ ਹੀ ਹੋਵੇਗਾ ਧਾਰਨੀ ਸਾਹਿਬ, ਤੁਹਾਡੀ ਖਿਲਾਫ ਸ਼ਿਕਾਇਤ ਆਮ ਆਦਮੀ ਪਾਰਟੀ ਨੇ ਕੀਤੀ ਹੈ ਕਿ ਤੁਸੀਂ ਜਿਹੜੀ ਯਾਤਰਾ ਕੱਢ ਰਹੇ ਹੋ ਉਸ ਯਾਤਰਾ ਦੇ ਵਿੱਚ ਬੱਚਿਆਂ ਤੋਂ ਨਾਰੇ ਲਵਾ ਰਹੇ ਹੋ ਅਕਾਲੀ ਦਲ ਜ਼ਿੰਦਾਬਾਦ ਦੇ।
ਅਸੀਂ ਕਿਤੇ ਕਿਸੇ ਤੋਂ ਨਾਰੇ ਲਵਾਏ? ਦੇਖੋ, ਇੱਕ ਸੜਕ ਦੇ ਉੱਤੇ ਜਿਹੜੀ ਹੈਗੀ ਹੈ ਯਾਤਰਾ ਜਾ ਰਹੀ ਆ ਔਰ ਅਸੀਂ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਹੈਗੀ ਆ, ਉੱਥੇ ਲੋਕਾਂ ਦਾ ਹਜ਼ੂਮ ਆਪਣੇ ਆਪਣੇ ਪਿੰਡਾਂ ਦੇ ਸਾਹਮਣੇ ਜਿਹੜਾ ਹੈਗਾ ਖੜ ਕੇ ਮਿਲ ਰਿਹਾ ਹੈਗਾ, ਔਰ ਹਰੇਕ ਬੰਦੇ ਦੇ ਵਿੱਚ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਕਰੇਜ਼ ਹੈ, ਬੱਚਿਆਂ ਦੇ ਵਿੱਚ ਵੀ ਕਰੇਜ਼ ਹੈ, ਕਿਵੇਂ ਬੱਚੇ ਆ ਕੇ ਜਿਹੜੇ ਹੈਗੇ ਆ ਸਾਡੇ ਪਾਰਟੀ ਦੇ ਪ੍ਰਧਾਨ ਸਾਹਿਬ ਦੇ ਨਾਲ ਜੇ ਫੋਟੋ ਖਿਚਾਉਂਦੇ ਆ, ਸੈਲਫੀ ਖਿਚਾਉਂਦੇ ਹੈਗੇ ਆ ਜਾਂ ਨਾਰੇ ਮਾਰਦੇ ਹੈਗੇ ਆ, ਤਾਂ ਮੈਨੂੰ ਲੱਗਦਾ ਕਿ ਇਹ ਲੋਕਾਂ ਦੀ ਮਤਲਬ ਅੱਜ ਪਿਛਲੀਆਂ ਭੁੱਲਾਂ ਜਿਹੜੀਆਂ ਉਹਨਾਂ ਨੂੰ ਸੁਧਾਰਨ ਦਾ ਤਰੀਕਾ ਹੈਗਾ।
ਹੂੰ ਚਲੋ ਇਲੈਕਸ਼ਨ ਕਮਿਸ਼ਨ ਨੂੰ ਜਵਾਬ ਤਾਂ ਤੁਹਾਨੂੰ ਵੀ ਦੇਣਾ ਪਏਗਾ।
ਇੰਨਾ ਮੈਂ ਮੈਂ ਜਵਾਬ ਦਿੰਦਾ ਜੀ, ਦੱਸਦਾ ਜੀ, ਸਾਨੂੰ ਕੱਲਿਆਂ ਨਹੀਂ ਜਵਾਬ, ਮੈਂ ਮੈਂ ਨਹੀਂ ਕਿੱਥੇ ਸੁਖਬੀਰ ਜੀ ਤਾਂ ਆਪਣੀ ਉਹਦੇ ਵਿੱਚੋਂ ਉਤਰੇ ਹੀ ਨਹੀਂ ਹੈਗੇ ਕਿਤੇ ਵੀ, ਨਾ ਉਹਨਾਂ ਦਾ ਕੋਈ ਇਸ ਤਰ੍ਹਾਂ ਦਾ ਜਿਹੜਾ ਹੈਗਾ ਇਹਨੂੰ ਚਲਾਉਣ ਵਾਲਾ ਕੋਈ ਥੱਲੇ ਉਤਰ ਕੇ ਕਿਸੇ ਦੇ ਨਾਲ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕੀਤੀ ਹੈ।
ਹੂੰ ਨਹੀਂ, ਮਤਲਬ ਰਿਟਰਨ 'ਚ ਤਾਂ ਜਵਾਬ ਦੇਣਾ ਹੀ ਪਏਗਾ ਨਾ, ਜਦੋਂ ਤੁਹਾਡੇ ਤੋਂ ਕਾਰਨ ਦੱਸੋ ਨੋਟਿਸ ਆਏਗਾ ਤੁਹਾਡੇ ਤੇ। ਹੂੰ ਹੂੰ ਹੂੰ
ਪਰ ਹਾਂ, ਇੱਕ ਗੱਲ ਜ਼ਰੂਰ ਹੈਗੀ ਆ, ਜਿਹੜਾ ਬੰਦਾ ਹਾਰਦਾ ਹੈਗਾ ਨਾ, ਉਹ ਹਾਰਨ ਵੇਲੇ ਜਿਹੜਾ ਹੈਗਾ ਇਸ ਤਰ੍ਹਾਂ ਦੇ ਹੱਥ ਕੰਡੇ ਵਰਤਣੇ ਸ਼ੁਰੂ ਕਰ ਦਿੰਦਾ ਵਰਤਣੇ।
ਜੀ ਹੂੰ
ਤੁਸੀਂ ਤਾਂ ਇੱਕ ਦੀ ਸ਼ਿਕਾਇਤ ਕਰ ਰਹੇ ਆ, ਤੁਹਾਨੂੰ ਪਤਾ ਨਹੀਂ ਸ਼ਾਇਦ ਵੀ ਕਿੰਨੀਆਂ ਸ਼ਿਕਾਇਤਾਂ ਹੋ ਚੁੱਕੀਆਂ ਹੈਗੀਆਂ।
ਹੂੰ ਹੂੰ
ਇਹਨਾਂ ਨੇ ਜੀ ਵੱਧ ਟਰੈਕਟਰ ਹੋ ਗਏ ਜੀ, ਇਹਨਾਂ ਦੇ ਇਹਨਾਂ ਦੇ ਵੱਧ ਬੰਦੇ ਹੋ ਗਏ ਜੀ, ਇਹਨਾਂ ਨੇ ਘੱਟ ਪਰਮਿਸ਼ਨ ਲਈ ਸੀ।
ਹੂੰ ਹੂੰ ਜੀ
ਔਰ ਇਹ ਤੋਂ ਇਲਾਵਾ ਅਫਸਰਾਂ ਦੇ ਖਿਲਾਫ ਜਿਹੜੀਆਂ ਹੈਗੀਆਂ ਦਰਖਾਸਤਾਂ ਦਿੱਤੀਆਂ ਜਾ ਰਹੀਆਂ ਹੈਗੀਆਂ, ਆਪਣੇ ਮਾੜੇ ਕੰਮਾਂ ਨੂੰ ਛੁਪਾਉਣ ਵਾਸਤੇ, ਅਫਸਰਾਂ ਨੂੰ ਜਿਹੜਾ ਹੈਗਾ ਦਬਾਉਣ ਵਾਸਤੇ ਉਹਨਾਂ ਦੇ ਖਿਲਾਫ ਜਿਹੜੀਆਂ ਹੈਗੀਆਂ ਦਰਖਾਸਤਾਂ ਦਿੱਤੀਆਂ ਜਾ ਰਹੀਆਂ, ਔਰ ਉਹ ਦਰਖਾਸਤਾਂ ਜਿਹੜੀਆਂ ਹੈਗੀਆਂ ਇਲੈਕਸ਼ਨ ਕਮਿਸ਼ਨ ਕੋਲ ਪਈਆਂ।
ਹੂੰ
ਤੁਸੀਂ ਉਹਦੀ ਵੀ ਉਹ ਕਰੋ ਕਿ ਕਿਹੜੇ ਕਿਹੜੇ ਅਫਸਰਾਂ ਦੇ ਖਿਲਾਫ ਇਹਨਾਂ ਨੇ ਜਿਹੜੀਆਂ ਹੈਗੀਆਂ ਦਰਖਾਸਤਾਂ ਦਿੱਤੀਆਂ।
ਹੂੰ ਇਹ ਜਿਹੜੀ ਕਾਰਵਾਈ ਮਾਣਕ ਗੋਇਲ ਹੋਰਾਂ ਦੀ ਸ਼ਿਕਾਇਤ ਤੇ ਹੋਈ ਹੈ, ਇਹ ਠੀਕ ਲੱਗਦੀ ਤੁਹਾਨੂੰ ਕਿ ਇਦਾਂ ਦੀ ਕਾਰਵਾਈ ਹੋਣੀ ਚਾਹੀਦੀ ਸੀ?
ਬਿਲਕੁਲ ਹੋਣੀ ਚਾਹੀਦੀ ਹੈ ਜੀ। ਤੁਸੀਂ ਸਿੰਪਲ ਗੱਲ ਹੈ ਜੀ, ਮੈਂ ਲੋਕਾਂ ਦੀ ਭਾਸ਼ਾ ਦੇ ਵਿੱਚ ਸਮਝਾ ਦਿੰਦਾ।
ਹਾਂ,
ਜਿਸ ਦਿਨ ਜਿਹੜਾ ਹੈਗਾ ਲੱਗਿਆ ਇਹ code of conduct, ਤੁਹਾਨੂੰ ਯਾਦ ਹੋਊਗਾ ਕਿ ਸੌ ਗਜ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਦੇ ਸੌ ਸੌ ਵੀ ਜਿਹੜੇ ਹੈਗੇ ਆ ਹੋਰਡਿੰਗ ਬੋਰਡ ਹੁੰਦੇ ਸੀ।
code of conduct ਜੀ ਜੀ ਹੂੰ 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 ਹੂੰ
ਸਭ ਤੋਂ ਪਹਿਲਾਂ ਉਹ ਲੁਹਾਏ ਗਏ, ਇਸ ਕਰਕੇ ਲੁਹਾਏ ਗਏ ਕਿ free free and fair election ਹੋ ਸਕੇ। ਔਰ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਹੋਣ, ਆ ਤੁਸੀਂ ਦੇਖੋ ਜੀ ਹਨੇਰੇ ਦੇ ਵਿੱਚ ਤੁਸੀਂ ਜਿਹੜੇ ਹੈਗੇ ਆ ਇਸ ਤਰ੍ਹਾਂ ਚੈਨਲਾਂ ਦੇ ਉੱਤੇ ਜਿਹੜੀ ਹੈਗੀ ਆ ਜਾਂ ਆਪਣਾ ਜਿਹੜਾ ਹੈਗਾ ਸਿਨੇਮਿਆਂ ਦੇ ਵਿੱਚ ਬੈਠ ਕੇ ਐਡ ਚਲਾਉਣ ਲੱਗ ਜਾਓ।
ਹੂੰ ਥੀਏਟਰ ਤੇ ਹੂੰ
ਮੈਨੂੰ ਤਾਂ ਇਹ ਲੱਗਦਾ ਕਿ ਸਿਨੇਮੇ ਦਾ ਲਾਇਸੈਂਸ ਬੰਦ ਹੋਣਾ, ਖਤਮ ਹੋਣਾ ਚਾਹੀਦਾ। ਔਰ ਸਰਦਾਰ ਭਗਵੰਤ ਸਿੰਘ ਮਾਨ, ਦੇਖੋ ਨਾ ਜ਼ਿੰਮੇਵਾਰ ਕੌਣ ਹੈਗਾ, ਜਿਹਦੀ ਫੋਟੋ ਲੱਗੀ ਹੋਈ ਹੈ, ਮੇਰੀ ਆ ਫੋਟੋ ਚੱਲ ਰਹੀ ਹੈਗੀ ਆ, ਤਾਂ ਮੈਂ ਜ਼ਿੰਮੇਵਾਰ ਹਾਂ ਨਾ ਜੋ ਮੈਂ ਮੂੰਹ ਤੇ ਬੋਲ ਰਿਹਾ ਹੈਗਾ, ਤੇ ਮੈਂ ਮਤਲਬ ਲੋਕਾਂ ਦੇ ਸਾਹਮਣੇ ਲਿਆ ਰਿਹਾ।
ਹੂੰ
ਜੇ ਅੱਜ ਆਪਣੇ ਆਪ ਨੂੰ ਉਹ ਕਰ ਰਹੇ ਆ, ਚੋਣ ਕਮਿਸ਼ਨ ਦੀ ਉਲੰਘਣਾ ਕਰ ਰਹੇ ਹੈਗੇ ਆ, ਤਾਂ ਮੈਨੂੰ ਇਹ ਲੱਗਦਾ ਕਿ ਇਸ ਪਾਰਟੀ ਦੀ ਜਿਹੜੀ ਸਦੱਸਤਾ ਹੈਗੀ ਆ ਉਹ ਰੱਦ ਹੋਣੀ ਚਾਹੀਦੀ ਹੈ।
ਹੂੰ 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 ਠੀਕ ਹੈ, ਠੀਕ ਹੈ, ਹਾਂ
ਚੋਣ ਕਮਿਸ਼ਨ ਨੂੰ ਸਟਰੋਂਗ ਫੈਸਲੇ ਲੈਣੇ ਚਾਹੀਦੇ ਆ, ਅਦਰਵਾਈਜ਼ ਨਹੀਂ ਤਾਂ ਲੋਕ ਫਿਰ ਨਾ ਇਸ ਤਰ੍ਹਾਂ ਹੀ ਇਲੈਕਸ਼ਨ ਕਮਿਸ਼ਨ ਨੂੰ ਵੀ ਸਮਝਣ ਸ਼ੁਰੂ ਕਰ ਦੇਣਗੇ।
ਹੂੰ ਠੀਕ ਹੈ। ਆਹੋ, ਕਿਉਂਕਿ ਕਾਰਵਾਈ ਜਿਵੇਂ ਜਿਵੇਂ ਮਾਣਕ ਗੋਇਲ ਹੋਰਾਂ ਨੇ ਕਿਹਾ ਕਿ ਜਿਸ ਬੰਦੇ ਨੇ ਐਡ ਦਿੱਤੀ ਹੈ, ਕਾਰਵਾਈ ਤਾਂ ਉਹਦੇ ਖਿਲਾਫ ਪਹਿਲਾਂ ਹੋਣੀ ਚਾਹੀਦੀ ਹੈ, ਬਾਅਦ ਦੇ ਵਿੱਚ ਚਲਾਉਣ ਵਾਲੇ ਦੇ ਖਿਲਾਫ ਹੋਣੀ ਚਾਹੀਦੀ ਹੈ। ਤੁਹਾਨੂੰ ਦੱਸ ਦਈਏ ਕਿ ਸਾਡੇ ਕੋਲ ਵੀ ਜਦੋਂ ਕਿਸੇ ਵੀ ਪਾਰਟੀ ਦੀ ਜਾਂ ਸਰਕਾਰ ਦੀ ਐਡ ਆਉਂਦੀ ਹੈ ਤਾਂ ਉਹਦੇ ਤੇ ਕਿਲ ਟਾਈਮ ਲਿਖਿਆ ਹੁੰਦਾ ਵੀ ਆਹ ਔਨ ਏਅਰ ਟਾਈਮ ਹੈ, ਇੰਨੀ ਤਰੀਕ ਤੋਂ ਲੈ ਕੇ ਇੰਨੀ ਤਰੀਕ ਤੱਕ ਚਲਾਣਾ ਹੈ, ਇੰਨੀ ਤਰੀਕ ਤੋਂ ਬਾਅਦ ਇਸ ਨੂੰ ਨਹੀਂ ਚਲਾਣਾ। ਜੇ ਉਹ ਸਾਰਾ ਮੈਨੂਅਲ ਦਿੱਤਾ ਹੋਇਆ ਸੀ ਤੇ ਉਹ ਫੋਲੋ ਕਿਉਂ ਨਹੀਂ ਹੋਇਆ, ਇਹ ਇੱਕ ਵੱਡਾ ਸਵਾਲ ਜ਼ਰੂਰ ਹੈ।
ਹਰ
ਇੱਕ ਮਿੰਟ ਆ ਗਿਆ ਮੈਂ, ਹਾਂ ਜਲਦੀ।
ਹਰਪ੍ਰੀਤ, ਇੱਕ ਸੈਕਿੰਡ, ਸਾਡਾ ਨਾ ਲਾ ਆਫ ਟਾਰਟਸ ਬਣਿਆ ਵਾ ਉਹਦੇ ਵਿੱਚ ਜਿਹੜੀ ਮਾਸਟਰ ਲਾਇਬਿਲਟੀ ਹੈਗੀ ਆ, ਕਿਸ ਤਰ੍ਹਾਂ ਕਿਸ ਤਰ੍ਹਾਂ ਚੱਲਣੀ ਹੈਗੀ ਆ, ਬੜਾ ਕਲੀਅਰ ਪਿਆ ਹੈਗਾ।
ਜੀ,
ਇਸ ਦੇ ਵਿੱਚ ਜੋ ਕਾਰਵਾਈ ਹੋਈ ਉਹ ਭਗਵੰਤ ਮਾਨ ਸਾਹਿਬ ਉਹਦੇ ਸਰਗਣਾ।
ਠੀਕ ਹੈ। ਮਾਨਕ ਗੋਇਲ ਸਾਹਿਬ, ਗੋਇਲ ਸਾਹਿਬ, ਚਲੋ ਇਹ ਗੱਲ ਤਾਂ ਆ ਗਈ, ਨਾਲ ਹੀ ਮੈਂ ਤੁਹਾਡੇ ਤੋਂ ਇਹ ਰਿਐਕਸ਼ਨ ਵੀ ਲੈਣਾ ਚਾਹੁੰਦਾ ਜਿਹੜਾ ਅੱਜ ਹਾਈ ਕੋਰਟ ਦੇ ਵਿੱਚ ਇੱਕ ਵੱਡਾ ਝਟਕਾ ਅਰਵਿੰਦ ਕੇਜਰੀਵਾਲ ਔਰ ਆਮ ਆਦਮੀ ਪਾਰਟੀ ਨੂੰ ਮਿਲਿਆ। ਤੁਹਾਨੂੰ ਲੱਗਦਾ ਕਿ ਇਸ ਦਾ ਇਲੈਕਸ਼ਨ ਤੇ ਫਰਕ ਪਏਗਾ? ਘੱਟੋ ਘੱਟ ਆਪਣੇ ਆਪ ਨੂੰ ਹਲੇ ਤੱਕ ਵਿਚਾਰਾ, ਆਪਣੇ ਆਪ ਨੂੰ ਸ਼ਹੀਦ, ਆਪਣੇ ਆਪ ਨੂੰ ਭਗਤ ਸਿੰਘ ਵਰਗੀ ਕੈਟਾਗਰੀ ਦੇ ਵਿੱਚ ਖੜਨ ਕਰਨ ਵਾਲਿਆਂ ਦੇ ਲਈ ਇੱਕ ਵੱਡਾ ਝਟਕਾ ਤੇ ਵੱਡਾ ਜਵਾਬ ਜ਼ਰੂਰ ਹੋਏਗਾ ਹਾਈ ਕੋਰਟ ਦਾ।
ਹਰਪ੍ਰੀਤ ਜੀ, ਪਹਿਲਾਂ ਦੇਖੋ ਇਲੈਕਸ਼ਨ ਹੁੰਦੀ ਸੀ ਐਥਿਕਸ ਦੀ, ਕੋਈ ਬੰਦਾ ਤੇ ਕੋਈ ਛੋਟਾ ਜਿਹਾ ਇਲਜ਼ਾਮ ਲੱਗ ਜਾਂਦਾ ਸੀਗਾ, ਉਹ ਪਹਿਲਾਂ ਆਪਣੀ ਕੁਰਸੀ ਤੋਂ ਅਸਤੀਫਾ ਦਿੰਦਾ ਸੀ ਤੇ ਉਸ ਤੋਂ ਬਾਅਦ ਫੇਰ ਉਹਦੇ 'ਚ ਸ਼ਾਮਲ ਹੁੰਦਾ ਸੀ ਇਨਵੈਸਟੀਗੇਸ਼ਨ ਦੇ ਵਿੱਚ। ਤੇ ਇੱਥੇ ਤੇ ਦੇਖੋ ਇਹ ਬੇਸ਼ਰਮੀ ਦੀ ਸਿਆਸਤ ਹੈ ਕਿ ਐਡੇ ਐਡੇ ਵੱਡੇ ਇਲਜ਼ਾਮ ਜਿਹੜੇ ਲੱਗੇ ਆ ਤੁਹਾਡੇ ਸਾਥੀਆਂ ਤੇ ਲੱਗੇ ਹੋਏ ਆ, ਉਹ ਉਹਨਾਂ ਨੂੰ ਕੋਈ ਜ਼ਮਾਨਤ ਨਹੀਂ ਦੇ ਰਿਹਾ, ਉਸ ਤੋਂ ਬਾਅਦ ਤੁਹਾਡੇ ਤੇ ਲੱਗਿਆ ਤੇ ਇਹ ਕਹਿ ਰਹੇ ਕਿ ਅਸੀਂ ਅੰਦਰ ਬੈਠ ਕੇ ਚਲਾਵਾਂਗੇ। ਪਰ ਉਸ ਤੋਂ ਬਾਅਦ ਤੁਸੀਂ ਦੇਖੋ ਕਿ ਜਦੋਂ ਇਹ ਇਲਜ਼ਾਮ ਲੱਗ ਜਾਂਦੇ ਆ ਤੇ ਉਸ ਤੋਂ ਬਾਅਦ ਅੰਦਰ ਜਾਂਦੇ ਅਰਵਿੰਦ ਕੇਜਰੀਵਾਲ ਜੀ, ਉਸ ਤੋਂ ਬਾਅਦ ਕਿਹਾ ਜਾਂਦਾ ਕਿ ਕੋਈ ਭਗਤ ਸਿੰਘ ਨਾਲ ਕੰਪੇਅਰ ਕਰਦਾ ਪਿਆ ਇਹਨਾਂ ਨੂੰ, ਕੋਈ ਇਹਨਾਂ ਦੀ ਫੋਟੋ ਭਗਤ ਸਿੰਘ ਤੇ ਬਾਬਾ ਸਾਹਿਬ ਅੰਬੇਦਕਰ ਦੇ ਨਾਲ ਲਗਾ ਦਿੰਦਾ ਤੇ ਕੋਈ ਇਹਨਾਂ ਲਈ ਵਰਤ ਰੱਖੀ ਜਾਂਦਾ। ਇਹ ਕਹਿ ਦਿੰਦੇ ਇਸ ਤਾਂ ਮਤਲਬ ਬੜੇ ਇਮਾਨਦਾਰ ਹੈ। ਪਰ ਹਾਈ ਕੋਰਟ ਨੇ ਬੜਾ ਕੈਟੇਗੋਰੀਕਲੀ ਕਲੀਅਰ ਕੀਤਾ ਕਿ ਜਿਹੜੀ ਇਹ ਅਰਵਿੰਦ ਕੇਜਰੀਵਾਲ ਜੀ ਇਹਦੇ ਵਿੱਚ ਇਨਵੋਲਵ ਸੀਗੇ ਤੇ as a personal capacity involve ਸੀਗੇ। ਉਹਨਾਂ ਨੇ ਕਿਹਾ ਲਿਖਿਆ ਕਿ ਐਜ਼ ਏ ਆਮ ਆਦਮੀ ਪਾਰਟੀ ਦੇ ਕਨਵੀਨਰ ਉਹ ਇਨਵੋਲਵ ਸੀਗੇ ਪੂਰੇ ਕ੍ਰਾਈਮ ਦੇ ਵਿੱਚ, ਤੇ ਤਾਂ ਕਰਕੇ ਅਸੀਂ ਇਹਨਾਂ ਨੂੰ ਜ਼ਮਾਨਤ ਨਹੀਂ ਦੇ ਸਕਦੇ। ਹੁਣ ਤੇ ਕੁਝ ਬਚਿਆ ਹੀ ਨਹੀਂ, ਕਿਉਂਕਿ ਆਮ ਆਦਮੀ ਪਾਰਟੀ ਨੇ ਪਹਿਲਾਂ ਕਿਹਾ ਸੀ ਕਿ ਅਸੀਂ ਸੁਪਰੀਮ ਕੋਰਟ ਦੇ ਵਿੱਚੋਂ ਇਹਨਾਂ ਨੇ ਵਾਪਸ ਲਈ ਅਰਜ਼ੀ ਕਿ ਅਸੀਂ ਹਾਈ ਕੋਰਟ ਤੋਂ ਅਸੀਂ ਜਿਹੜਾ ਲਵਾਂਗੇ ਜਿਹੜੀ ਸਾਨੂੰ ਜੋ ਵੀ ਰਾਹਤ ਮਿਲੂਗੀ, ਪਰ ਹੁਣ ਤੇ ਹਾਈ ਕੋਰਟ ਨੇ ਵੀ ਡਿਨਾਈ ਕਰ ਦਿੱਤੀ ਹੈ। ਹੁਣ ਕੀ ਆਮ ਆਦਮੀ ਪਾਰਟੀ ਮਾਫੀ ਮੰਗੂਗੀ ਇਸ ਗੱਲ ਲਈ ਜੋ ਇਹਨਾਂ ਨੇ ਪਹਿਲਾਂ ਇੰਨਾ ਡਰਾਮਾ ਕੀਤਾ, ਲੋਕਾਂ ਨੂੰ ਗੁੰਮਰਾਹ ਕੀਤਾ? ਤੇ ਇਹ ਲੋਕਾਂ ਨੂੰ ਦੇਖੋ, ਲੋਕ ਸਮਝਦੇ ਲੇਮੈਨ ਲੈਂਗੁਏਜ, ਉਹਨਾਂ ਨੂੰ ਜਿਹੜੀ ਭਾਸ਼ਾ ਸਮਝ ਆਉਂਦੀ ਹੈ, ਇਹ ਤਾਂ ਕਰਕੇ ਜਾਣਬੁੱਝ ਕੇ ਜਿਹੜੀਆਂ ਟੈਕਨੀਕਲ ਚੀਜ਼ਾਂ ਨੇ ਉਹਨਾਂ ਨੂੰ ਲੁਕੋ ਕੇ ਇੱਕ ਪਾਸੇ ਕਹੀ ਜਾਂਦੇ ਕਿ ਅਸੀਂ ਇਮਾਨਦਾਰ ਹਾਂ, ਇਮਾਨਦਾਰ ਹੈ, ਸਾਡੇ ਨਾਲ ਧੱਕਾ ਹੋਇਆ, ਧੱਕਾ ਹੋਇਆ। ਪਰ ਕੀ ਜਿਹੜੀ ਅੱਜ ਜਿਹੜੀ ਹਾਈ ਕੋਰਟ ਨੇ ਜਿਹੜੀ ਜੱਜਮੈਂਟ ਦਿੱਤੀ ਹੈ ਜਾਂ ਜੋ ਜੱਜ ਸਾਹਿਬ ਨੇ ਕਿਹਾ, ਕੀ ਉਹਨੂੰ ਹੁਣ ਇਹ ਸੌਖੀ ਭਾਸ਼ਾ ਦੇ ਵਿੱਚ ਸਮਝਾਉਣਗੇ ਲੋਕਾਂ ਨੂੰ ਕਿ ਉਹਨਾਂ ਨੇ ਇਦਾਂ ਕਿਹਾ ਕਿ ਅਰਵਿੰਦ ਕੇਜਰੀਵਾਲ ਜੀ ਪੂਰੀ ਤਰ੍ਹਾਂ ਇਨਵੋਲਵ ਸੀਗੇ, ਸਰਗਨਾ ਸੀਗੇ ਤੇ ਐਜ਼ ਏ ਪਰਸਨਲ ਕਪੈਸਿਟੀ ਇਹ ਇਨਵੋਲਵ ਸੀਗੇ?
ਬਿਲਕੁਲ ਠੀਕ ਹੈ ਤੁਹਾਡੀ ਗੱਲ। ਇੱਕ ਛੋਟਾ ਜਿਹਾ ਸਵਾਲ ਮੈਂ ਤਾਰਿਕ ਸਾਹਿਬ ਤੁਹਾਡੇ ਤੋਂ ਵੀ ਸਮਝ ਲਵਾਂ, ਹੁਣ ਸੁਪਰੀਮ ਕੋਰਟ ਤੋਂ ਕਿੰਨੀ ਕੁ ਆਸ ਰੱਖੀ ਜਾ ਸਕਦੀ ਹੈ ਆਮ ਆਦਮੀ ਪਾਰਟੀ ਜਾਂ ਅਰਵਿੰਦ ਕੇਜਰੀਵਾਲ ਵੱਲੋਂ ਕਿ ਜੇ ਰਾਹਤ ਸਾਨੂੰ ਹਾਈ ਕੋਰਟ ਦੇ ਵਿੱਚੋਂ ਨਹੀਂ ਮਿਲੀ ਤਾਂ ਹੁਣ ਉਹ ਸੁਪਰੀਮ ਕੋਰਟ ਜਾਣਗੇ? ਸੁਪਰੀਮ ਕੋਰਟ ਚੋਂ ਵਾਪਸ ਇਸੇ ਲਈ ਆਏ ਸੀ ਨਾ ਕਿ ਜੇ ਸੁਪਰੀਮ ਕੋਰਟ ਤੋਂ ਨਾ ਹੋਗੀ ਤਾਂ ਸਾਰੇ ਰਸਤੇ ਬੰਦ ਹੋ ਜਾਣੇ ਆ। ਫਿਲਹਾਲ ਇੱਕ ਰਾਹ ਤਾਂ ਖੁੱਲਿਆ ਹੋਇਆ। ਬੀਇੰਗ ਵਕੀਲ ਮੈਂ ਸਮਝਣਾ ਚਾਹੁੰਦਾ ਕਿ ਕਿੰਨੀ ਕੁ ਉਹਨਾਂ ਨੂੰ ਆਸ ਰੱਖਣੀ ਚਾਹੀਦੀ ਹੈ।
ਜੇ ਤਾਂ ਮੈਂ ਬੜੇ ਸਿੰਪਲ ਤਰੀਕੇ ਨਾਲ ਗੱਲ ਕਰਾਂ, ਤਾਂ ਇਹ ਹੁੰਦਾ ਕਿ ਡਿਊਰਿੰਗ ਦਾ ਇਨਵੈਸਟੀਗੇਸ਼ਨ, ਜਦੋਂ ਤੱਕ ਇਨਵੈਸਟੀਗੇਸ਼ਨ ਕੰਪਲੀਟ ਨਹੀਂ ਹੋ ਜਾਂਦੀ, ਉਦੋਂ ਤੱਕ ਬੇਲ ਦੇ ਕੋਈ ਚਾਂਸੇ ਨਹੀਂ ਹੈਗੇ, ਕਿਉਂਕਿ ਉਹਦੇ ਵਿੱਚ ਇਹ ਹੈਗਾ ਜਿਹੜਾ ਬੰਦਾ ਬਾਹਰ ਖੁੱਲਾ ਫਿਰਦਾ ਹੈਗਾ, ਜਿਹਦਾ ਪ੍ਰਭਾਵ ਹੈਗਾ, ਉਹ ਪ੍ਰਭਾਵਿਤ ਕਰਦਾ ਹੈਗਾ, ਹੈ ਨਾ?
ਹੂੰ ਹਾਂ, ਉਹ ਪ੍ਰਭਾਵਿਤ ਕਰ ਸਕਦਾ ਜਾਂਚ ਨੂੰ। ਹੂੰ ਹੂੰ
ਤੇ ਪਰ ਉਹ ਤੁਸੀਂ ਦੇਖ ਲਓ, ਪ੍ਰਭਾਵ ਤਾਂ ਹੁਣ ਵੀ ਚੱਲ ਰਿਹਾ।
ਹੂੰ
ਮੈਂ ਕਹੀ ਜਾਂਦਾ ਕਿ ਸਾਰਾ ਕੁਝ ਜਿਹੜਾ ਹੈਗਾ ਕੋਰਟ ਦੀ ਉਹਦੇ ਵਿੱਚ ਆਬਜ਼ਰਵੇਸ਼ਨ ਦੇ ਵਿੱਚ ਹੈਗਾ, ਬਟ ਜੇਲ੍ਹ ਮੈਨੂਅਲ ਹੈ ਜਿਹੜਾ ਉਹ ਸਟੇਟ ਦੀ ਜੁਰਿਸਡਿਕਸ਼ਨ ਹੋਣ ਕਰਕੇ, ਇਸੇ ਕਰਕੇ ਤਾਂ ਜੈਨ ਸਾਹਿਬ ਦੀ ਅੰਦਰ ਮਾਲਸ਼ ਹੁੰਦੀ ਦੀਆਂ ਜਿਹੜੀਆਂ ਵੀਡੀਓਆਂ ਨਿਕਲਣੀਆਂ ਸ਼ੁਰੂ ਹੋ ਗਈਆਂ ਸੀ।
ਹੂੰ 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 ਸਹੀ ਗੱਲ।
ਹੁਣ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਦੀਆਂ ਕਿਹੜੀਆਂ-ਕਿਹੜੀਆਂ ਮਾਲਸ਼ਾਂ ਆਉਣਗੀਆਂ, ਉਹ ਤੁਹਾਡੇ ਸਾਹਮਣੇ ਆ ਜਾਣਗੀਆਂ।
ਹਾਂ ਹੂੰ
ਸੋ ਇਹ ਜਿਹੜੀਆਂ ਚੀਜ਼ਾਂ, ਮੈਨੂੰ ਇਹ ਲੱਗਦਾ ਹੈਗਾ ਕਿ ਆਨਰੇਬਲ ਹਾਈ ਕੋਰਟ ਨੂੰ, ਕਿਉਂਕਿ ਆਨਰੇਬਲ ਹਾਈ ਕੋਰਟ ਵੱਲੋਂ ਜਿਹੜਾ ਸੈਸ਼ਨ ਜੱਜ ਹੋਇਆ ਕਰਦਾ ਨਾ, ਉਹ ਬਕਾਇਦਾ ਜਾ ਕੇ ਜੇਲ੍ਹਾਂ ਦੇ ਵਿੱਚ ਇੰਸਪੈਕਸ਼ਨ ਕਰਦਾ, ਉਹਨੂੰ ਇਹ ਦੇਖਣਾ ਚਾਹੀਦਾ ਹੈਗਾ ਜਦੋਂ ਮਤਲਬ ਕਿਸੇ ਬੰਦੇ ਨੂੰ ਵੀ ਸੈੱਲ ਦੇ ਵਿੱਚ ਵਾੜਦੇ ਹੈਗੇ ਆ ਕਿ ਉਹ ਜਿਹੜਾ ਹੈਗਾ ਕਿਤੇ ਲਗਜ਼ਰੀਅਸ ਲਾਈਫ ਤਾਂ ਨਹੀਂ ਉੱਥੇ ਜੀ ਰਿਹਾ।
ਜੀ ਹੂੰ ਹੂੰ ਠੀਕ ਹੈ, ਠੀਕ ਹੈ। ਹਾਂ, ਆਓ ਬਿਲਕੁਲ, ਅੱਜ ਹਾਈ ਕੋਰਟ ਦੇ ਵਿੱਚ ਵੀ ਕਿਹਾ ਗਿਆ ਕਿ ਭਾਵੇਂ ਸੀਐਮ ਹੋਵੇ, ਭਾਵੇਂ ਆਮ ਲੋਕ ਹੋਣ, ਸਾਡੀ ਨਜ਼ਰ ਦੇ ਵਿੱਚ ਸਭ ਬਰਾਬਰ ਨੇ, ਕਾਨੂੰਨ ਦੀ ਨਜ਼ਰ ਦੇ ਵਿੱਚ ਸਭ ਬਰਾਬਰ ਨੇ। ਇਹ ਸ਼ਾਇਦ ਥੋੜੀ ਜਿਹੀ ਗੁੰਜਾਇਸ਼ ਲੈਣ ਦੀ ਕੋਸ਼ਿਸ਼ ਕੀਤੀ ਗਈ ਸੀ ਇਹ ਕਹਿ ਕੇ ਕਿ ਇਹ ਦਿੱਲੀ ਦੇ ਮੌਜੂਦਾ ਮੁੱਖ ਮੰਤਰੀ ਨੇ, ਉਹਨਾਂ ਨੇ ਕਹਿ ਦਿੱਤਾ ਹਾਈ ਕੋਰਟ ਨੇ ਕਿ ਕਾਨੂੰਨ ਦੀ ਨਜ਼ਰ ਦੇ ਵਿੱਚ ਤੇ ਜੱਜ ਦੀ ਨਜ਼ਰ ਦੇ ਵਿੱਚ ਸਾਰੇ ਬਰਾਬਰ ਨੇ। ਬਹੁਤ ਬਹੁਤ ਧੰਨਵਾਦ ਦੋਵੇਂ ਮਹਿਮਾਨਾਂ ਦਾ ਇਸ ਵਿਚਾਰ ਚਰਚਾ ਦੇ ਲਈ।